ਪਿੰਡ ਬੁਰਜ ਹਮੀਰਾ ਵਿਖੇ ਸਾਉਣ ਦੀਆਂ ਤੀਆਂ ਦੇ ਤਿਉਹਾਰ ਮੌਕੇ ਬੀਬੀਆਂ ਭੈਣਾਂ ਨੇ ਨੱਚ-ਨੱਚ ਕੇ ਖੂਬ ਧਮਾਲਾਂ ਪਾਈਆਂ। ਤੁਹਾਨੂੰ ਦੱਸ ਦਈਏ ਕਿ ਸਾਉਣ ਮਹੀਨੇ ਵਿੱਚ ਤੀਆਂ ਲਗਾਈਆਂ ਜਾਂਦੀਆਂ ਨੇ ਅਤੇ ਆਖਰੀ ਦਿਨ ਸਮਾਪਤੀ ਕੀਤੀ ਜਾਂਦੀ ਹੈ, ਜਿਸ ਨੂੰ ਬੱਲੋ ਪਾਉਣਾ ਕਹਿੰਦੇ ਨੇ। ਇਸੇ ਤਰ੍ਹਾਂ ਹੀ ਅੱਜ ਬੁਰਜ ਹਮੀਰਾ ਦੀਆਂ ਬੀਬੀਆਂ ਨੇ ਬੱਲੋ ਪਾ ਕੇ ਤੀਆਂ ਦੀ ਸਮਾਪਤੀ ਕੀਤੀ। ਇਸ ਮੌਕੇ ਸ਼ਿਕੰਜਵੀ ਦਾ ਲੰਗਰ ਵੀ ਲਗਾਇਆ ਗਿਆ। ਆਓ ਦੇਖਦੇ ਹਾਂ ਪਿੰਡ ਬੁਰਜ ਹਮੀਰਾ ਦੀਆਂ ਤੀਆਂ ਦੀ ਬੱਲੋ ਪੈਂਦੀ।
ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ ਸੰਤੋ ਬੰਤੋ ਹੋਈਆਂ ਇਕੱਠੀਆਂ। ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਵੱਡੇ ਘਰਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ ਵੇ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ। ਖੁੱਲ੍ਹਾ ਕਰੋ, ਖੁੱਲ੍ਹਾ ਕਰੋ।
ਮਹੀਨਾ ਬਾਕੀ ਬੋਲਣਾ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਛੇਤੀ
ਤੋਰ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਵੇ ਜਾ।
ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ।
ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਤੀਆਂ ਤੀਜ ਦੀਆਂ, ਬੜੇ ਦਿਨਾਂ ਤੋਂ ਆਈਆਂ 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 ਤੀਆਂ ਤੀਜ ਦੀਆਂ।
ਜਿਸ ਘਰ ਜੰਮੀਆਂ ਨੇ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਨੇ
ਤੀਆਂ ਵੇ ਬਾਬਲਾ, ਉਸ ਘਰ ਤੀਆਂ
ਨੇ ਤੀਆਂ ਵੇ ਬਾਬਲਾ, ਉਸ ਘਰ ਲੱਗੀਆਂ ਨੇ ਤੀਆਂ ਵੇ ਬਾਬਲਾ, ਉਸ।
ਚਿੱਟੀਏ ਨੀ ਬੱਦੜੀਏ, ਕਾਲੀਏ ਨੀ ਬੱਦੜੀਏ, ਕਿੱਥੇ ਕੇ ਜਾ ਕੇ ਵਰਸੇਂਗੀ, ਅੱਜ ਨੱਚ ਲੈ।
ਮੇਰੇ ਵੀ ਲੱਭਦੀ ਤੇਰੇ ਪਸੰਦ ਨਾ
ਆਈ ਵੇ, ਤੁਰਦੀ ਤੇਰੇ ਪਸੰਦ
ਨਾ ਆਈ ਵੇ, ਮਗਰ ਆਈ ਵੰਗ ਤੁਰਦੀ ਤੇਰੇ ਪਸੰਦ ਨਾ ਆਈ ਵੇ, ਵੰਗ ਤੁਰਦੀ ਤੇਰੇ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀ ਤੇਰੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਨੇ ਭੈਣਾਂ
ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ।
ਪਿੱਪਲਾਂ ਨੂੰ ਲੱਗਣ ਪਲਪੀਸੀਆਂ ਵੇ ਹਾਣੀਆਂ, ਬੋਹੜਾਂ ਨੂੰ ਲੱਗਦੀਆਂ ਗੋਲਾਂ ਹਾਣੀਆਂ।
ਵੇ ਮੈਂ ਰੁੱਸੀ ਕਦੇ ਨਾ
ਬੋਲਾਂ ਹਾਣੀਆਂ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ, ਵੇ ਮੈਂ ਰੁੱਸੀ
ਕਦੇ ਨਾ ਬੋਲਾਂ ਹਾਣੀਆਂ।
ਮੁੰਡਾ ਫਿਰੇ ਨੀ ਸੱਤ ਰੰਗੀਆਂ
ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ। ਓਲੇ ਨੀ ਪਹਿਲਾਂ ਜੱਟੋ ਮੱਕੀ ਦੇ ਲਾਈਏ, ਫੇਰ ਲਾਈਏ ਛੋਲੇ ਕੁੜੀਏ ਦੇ ਦਬਕਾ।
ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ।
ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ। ਪੇਕਿਆਂ ਦੇ ਘਰ ਮੱਝ ਲਵੇਰੀ, ਪੇਕਿਆਂ ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਕੱਟੀ ਵੀ ਨਾ।
ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ। ਪਿੱਛੇ ਹੋ ਜਾਓ ਯਾਰ, ਵਧੀਆ ਆਊਗੀ ਆਪਣੀ। ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ। ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਤੂੰ ਮਿੰਨਾ ਸੁਣੀਂਦਾ
ਮੈਂ ਅਲਸਾਂ ਦੀ ਜੜ ਵੇ, ਤੂੰ ਮਿੰਨਾ ਸੁਣੀਂਦਾ ਮੈਂ ਅਲਸਾਂ ਦੀ ਜੜ ਵੇ, ਤੂੰ ਮਿੰਨਾ ਸੁਣੀਂਦਾ ਮੈਂ ਅਲਸਾਂ ਦੀ ਜੜ ਵੇ।
ਕੁੱਟੀ ਦਾ ਨੰਬਰਦਾਰ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ, ਨੰਬਰਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਬਾਜਰੇ ਦੀ ਰੋਟੀ ਉੱਤੇ ਮਿਰਚਾਂ ਭੁੱਕਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ, ਲੈ ਲਾ ਥਾਣੇਦਾਰੀ ਆਪਾਂ।
ਵੀ ਸੱਗੀ ਫੁੱਲ ਸਿਰਾਂ ਤੇ ਸੌਂਦੇ ਬੱਲੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਚੱਕ ਦੋ।
ਨਾ ਦਿੰਦੀ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਚਾਹੇ ਗੁੱਸੇ ਤੇਰੀ
ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾਂ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ।
ਸੱਸ ਸਹੁਰੇ ਮੇਰੇ ਨੇ ਕਰੇਲੇ ਲਿਆਂਦੇ, ਸੱਸ ਮੇਰੀ ਨੇ
ਖੜਕੇ ਨੀ ਮੇਰੇ ਵੱਲ ਆਏ ਪਤੀਲਾ, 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 ਖੜਕੇ ਨੀ ਮੇਰੇ ਵੱਲ ਆਏ ਪਤੀਲਾ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ,
ਨਾਲੇ ਸੱਸਾਂ ਪੁੱਤ ਦਿੰਦੀਆਂ। ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ, ਸੱਸ ਨਾ ਸਲਾਈਏ ਕਦੇ ਨਿੰਦ।
ਇਹ ਜਾਣਾ ਹੀ ਨਹੀਂ ਬਸ ਸਾਡੇ ਆਪਾਂ ਨੱਚਾਂਗੇ।
ਬਾਬੇ ਨੂੰ ਚੜ੍ਹ ਗਿਆ ਚਾਅ, ਅੰਮਾ ਨੱਚਦੀ ਫਿਰੇ।
ਮੱਕੀ ਦੀ ਰੋਟੀ ਉੱਤੇ ਸਾਗ ਸਰ੍ਹੋਂ ਦਾ, ਕੋਲੇ
ਮੈਨੂੰ ਜਾਨ ਤੋਂ ਪਿਆਰਾ।
ਤਾਂ ਪਿਆਰਾ ਤੇਰੀ ਤੇਰੀ ਸੱਸੀ ਏ, ਤੈਥੋਂ ਪਿਆਰਾ ਤੇਰਾ ਪੁੱਤ ਨੀ, ਜਦ ਕੁੱਟਣ ਲੱਗਦਾ ਗੁੱਥੋਂ ਨਾ ਛੱਡਦਾ।
ਗੁੱਤ ਨੀ ਜਦ ਕੁੱਟਣ ਉਹ ਨਾ ਛੱਡਦਾ, ਗੁੱਤ ਕੁੱਟਣ ਲੱਗਦਾ। ਹਰੇ ਹਰੇ ਗੰਢਿਆਂ ਦੀ ਚਟਣੀ ਮੈਂ ਕੁੱਟਦੀ, ਕੋਲੇ ਬੈਠਾ ਲਾੜੀਦਾਰ ਨੀ, ਉਹਦਾ ਚਟਣੀ ਨੂੰ ਕਰਦਾ ਨੀ, ਉਹਦਾ ਚਟਣੀ ਨੂੰ ਕਰਦਾ ਨੀ, ਉਹਦਾ ਚਟਣੀ ਨੂੰ ਕਰਦਾ। ਜਿਹੜਾ ਆਪਣੇ ਪਿਆਰ ਨੂੰ ਛੇੜੂ ਆਪਣੇ ਪਿਆਰ ਨੂੰ ਜੇ ਸਰਕਾਰੇ ਦੱਸਾਂ ਨੀ ਆਪਾਂ ਦੋਨਾਂ
ਨੇ। ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਨਾਂ।
ਛੋਲੇ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ।
ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲਣ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲਣ, ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲਣ।
ਹਾਰੀ ਨਾਲ।
ਆਪਾਂ
ਪੇਕਿਆਂ ਦਾ ਵਿਹੜਾ ਖੁੱਲਮ ਖੁੱਲਾ, ਸਹੁਰਿਆਂ ਦੀ ਪੀੜੀ ਥਾਂ ਵੇ ਮੈਂ ਨਹੀਂਓ ਬਸਣਾ, ਕੁਪੱਤੀ
ਤੇਰੀ ਬਸਣਾ,
ਕੁਪੱਤੀ ਤੇਰੀ ਮਾਂ ਵੇ ਮੈਂ
ਨਹੀਂ ਬਸਣਾ,
ਕੁਪੱਤੀ ਤੇਰੀ ਮਾਂ ਵੇ ਜਾਂ ਮੈਂ ਨੀ ਨੱਚਣਾ, ਕੁਪੱਤੀ ਤੇਰੀ ਮਾਂ ਵੇ ਜਾਂ ਮੈਂ ਨੀ ਨੱਚਣਾ, ਕੁਪੱਤੀ ਤੇਰੀ ਮਾਂ।
ਨੱਚਣ ਵਾਲੀ ਦਾ ਗਿੱਧਾ ਹਾਰ ਗਿਆ,
ਹਾਰ ਗਿਆ ਹਾਰੀ ਨਾਲੇ ਨਾਗਾਂ ਦੀ ਜੋੜੀ ਓਏ, ਨਾਗਾਂ ਦੀ ਜੋੜੀ ਓਏ।
ਲੀਆਂ ਨਸ਼ੀਲੀਆਂ ਬਲੌਰੀ ਅੱਖਾਂ ਤੇਰੀਆਂ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Real Fact News ਦੇ ਨਾਲ ਜੁੜੇ ਹੋ ਤੇ ਜਿਵੇਂ ਕਿ ਸਾਨੂੰ ਪਤਾ ਹੈ ਸਾਉਣ ਮਹੀਨਾ ਚੱਲ ਰਿਹਾ। ਸਾਉਣ ਮਹੀਨਾ ਦੇ ਵਿੱਚ ਜਿਹੜੀਆਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਮੋਗਾ ਜ਼ਿਲ੍ਹੇ ਦਾ ਪਿੰਡ ਬੁਰਜ ਹਮੀਰਾ, ਬੁਰਜ ਹਮੀਰੇ ਦੇ ਵਿੱਚ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ। ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਇਕੱਤਰ ਹੋ ਕੇ ਅੱਜ ਖੂਬ ਰੌਣਕਾਂ ਲਾਈਆਂ ਨੇ। ਆਪਾਂ ਥੋੜੀ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਿੰਡ ਦੇ ਨਾਲ ਸਹਿਯੋਗ ਦੇ ਨਾਲ ਜਿੰਨੀਆਂ ਵੀ ਬੀਬੀਆਂ ਭੈਣਾਂ, ਮੈਂ ਸਾਰੀਆਂ ਦਾ ਆਈਆਂ ਦਾ ਧੰਨਵਾਦ ਕਰਦੀ ਹਾਂ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਢਿੱਲੋਂ ਪੱਤੀ ਧਰਮਸ਼ਾਲਾ ਦੇ ਵਿੱਚ ਤੇ ਤੀਆਂ ਦਾ ਤਿਉਹਾਰ ਮਨਾਇਆ।
ਜਿਵੇਂ ਜਿਹੜਾ ਤੀਆਂ ਦਾ ਇਹ ਸਾਡਾ ਵਿਰਸਾ ਹੈ, ਅਲੋਪ ਹੁੰਦਾ ਜਾ ਰਿਹਾ ਹੈ। ਆਉਣ ਵਾਲੀ ਜਨਰੇਸ਼ਨ ਹੈ ਜਿਹੜੀ ਸਾਡੀ ਫੋਨਾਂ ਚੋਂ ਨਹੀਂ ਨਿਕਲਦੀ, ਪਰ ਇੱਕ ਵਧੀਆ ਤੁਸੀਂ ਉੱਦਮ ਕੀਤਾ ਹੈ, ਇਹ ਅੱਗੇ ਵੀ ਇਦਾਂ ਹੀ ਜਾਰੀ ਰਹੂਗਾ?
ਬਿਲਕੁਲ ਜੀ, ਅਸੀਂ ਆਪਦੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਟਾਈਮ ਕੱਢ ਕੇ ਆ ਕੇ ਆਪਦੀਆਂ ਵੱਡਿਆਂ ਦੇ ਨਾਲ ਟਾਈਮ ਸਪੈਂਡ ਕਰਦੇ ਹਾਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਆ, ਈਵਨ ਕਿ ਸਾਨੂੰ ਪਤਾ ਲੱਗਦਾ ਸਾਡਾ ਸੱਭਿਆਚਾਰ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਵੀ ਇਸ ਸੱਭਿਆਚਾਰ ਨੂੰ ਇਸੇ ਤਰ੍ਹਾਂ ਹੀ ਬਚਾਈ ਰੱਖਣ।
ਬੁਰਜ ਹਮੀਰਾ ਦੀ ਜੇ ਗੱਲ ਕੀਤੀ ਜਾਵੇ, ਤੀਆਂ ਦਾ ਤਿਉਹਾਰ ਹੈ, ਇਹ ਕਦੋਂ ਤੋਂ ਮਨਾਇਆ ਜਾ ਰਿਹਾ, ਕਦੋਂ ਸ਼ੁਰੂ ਹੋਈਆਂ?
ਮਨਾਉਂਦੇ ਤਾਂ ਕਾਫੀ ਟਾਈਮ ਤੋਂ ਆ, ਜਾਣੀ ਪਹਿਲਾਂ ਅਸੀਂ ਸਕੂਲ ਵਿੱਚ ਲਾਉਂਦੇ ਸੀ ਸਾਰਾ ਪਿੰਡ ਦੇ ਇਕੱਠੀਆਂ, ਪਰ ਹੁਣ ਸਕੂਲ 'ਚ ਕੁਝ ਪ੍ਰੋਬਲਮਾਂ ਕਰਕੇ ਬੱਚਿਆਂ ਦੇ ਫੁੱਲ ਵਗੈਰਾ ਤੋੜਦੇ ਆ, ਉੱਥੇ ਨਹੀਂ ਲੱਗਦੀਆਂ। ਤੇ ਹੁਣ ਅਸੀਂ ਪਹਿਲੀ ਵਾਰ ਸਾਡੀ ਧਰਮਸ਼ਾਲਾ ਢਿੱਲੋਂ ਪੱਤੀ ਧਰਮਸ਼ਾਲਾ 'ਚ ਲੱਗੀਆਂ ਨੇ ਤੇ ਸਾਰੀਆਂ ਬੀਬੀਆਂ ਭੈਣਾਂ ਨੇ ਬਹੁਤ ਸਹਿਯੋਗ ਦਿੱਤਾ ਵੀ ਸਾਰਿਆਂ ਨੇ ਬਹੁਤ ਇੰਜੋਏ ਕੀਤਾ।
ਅੱਜ ਆਖਰੀ ਦਿਨ ਹੈ, ਇਹ ਕਿੰਨੇ ਦਿਨਾਂ ਤੋਂ ਲੱਗ ਰਹੇ ਸੀ?
ਇਹ 15 ਦਿਨਾਂ ਤੋਂ ਲੱਗ ਰਿਹਾ ਸੀ।
15 ਦਿਨਾਂ ਤੋਂ ਲੱਗ ਰਹੀਆਂ ਸੀ ਤੇ ਅੱਜ ਜਿਹੜੀ ਸਮਾਪਤੀ ਹੈ, ਜਿਹਨੂੰ ਸਾਡੀ ਵਿਰਸੇ ਦੇ ਵਿੱਚ ਬੱਲੋ ਕਿਹਾ ਜਾਂਦਾ ਹੈ, ਅੱਜ ਬੱਲੋ ਪਾਈ ਗਈ ਹੈ ਔਰ ਸਾਰੀਆਂ ਬੀਬੀਆਂ ਨੇ ਖੂਬ ਰੌਣਕਾਂ ਲਾਈਆਂ। ਤੁਸੀਂ ਤਸਵੀਰਾਂ ਦੇ ਵਿੱਚ, ਕਲਿੱਪਾਂ ਦੇ ਵਿੱਚ ਦੇਖਿਆ ਹੈ ਕਿਸ ਤਰ੍ਹਾਂ ਬੋਲੀਆਂ ਸਾਡੀਆਂ ਬੀਬੀਆਂ ਪਾ ਰਹੀਆਂ। ਔਰ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਉਮੀਦ ਕਰਦੇ ਹਾਂ ਕਿ ਇਹ ਸਾਡੇ ਵਿਰਸੇ ਨੂੰ ਜੋੜੀ ਰੱਖੋਗੇ ਤੇ ਅੱਗੇ ਵੀ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਰਹੋਗੇ ਜੀ।
ਇਹ ਨਾ ਤੀਜ ਤੋਂ ਸ਼ੁਰੂ ਹੁੰਦੀਆਂ ਤੇ ਪੁੰਨਿਆ ਨੂੰ ਬੱਲੋ ਪਾਈ ਜਾਂਦੀ। ਤੀਜ ਤਿਉਹਾਰ ਮਨਾਇਆ ਜਾਂਦਾ ਮੱਸਿਆ ਤੋਂ 3 ਦਿਨ ਬਾਅਦ। ਹਾਂ, ਤੀਜ।
ਸੋ ਇਸ ਕਰਕੇ ਅੱਜ ਜਿਹੜੀ ਇਹ ਬੱਲੋ ਦਾ ਸਮਾਪਤੀ ਕੀਤੀ ਗਈ।
ਬੱਲੋ ਸਮਾਪਤੀ ਕਰੀ।
ਕਿਉਂਕਿ ਆਮ ਤੌਰ ਤੇ ਇੱਕ ਚੀਜ਼ ਮੈਂ ਜ਼ਰੂਰ ਪੁੱਛਣੀ ਚਾਹੁੰਦਾ ਕਿ ਡੀਜੇ ਆਪਣੇ ਲਾ ਲੈਂਦੇ ਆ, ਤੀਆਂ ਤੇ ਡੀਜੇ ਲਾ ਲੈਂਦੇ ਆ, ਪਰ ਅਸਲੀ ਸੱਭਿਆਚਾਰ ਹੈ ਜਿਹੜਾ ਬੋਲੀਆਂ ਪਾ ਕੇ ਹੈ ਨਾ।
ਬਿਲਕੁਲ ਜੀ, ਬੋਲੀਆਂ ਦੇ ਨਾਲ ਹੀ ਤਾਂ ਅਸੀਂ ਆਪਦੇ ਸੱਭਿਆਚਾਰ ਨੂੰ ਬਚਾ ਸਕਦੇ ਹਾਂ। ਬੋਲੀਆਂ ਦੇ ਥਰੂ ਹੀ ਅਸੀਂ ਆਪਦੇ ਮਨ ਦੀਆਂ ਭਾਵਨਾਵਾਂ, ਬਿਲਕੁਲ ਜੀ, ਮਨ ਦਾ ਜੋ ਗੁਬਾਰ ਹੈ ਉਹ ਅਸੀਂ ਇੱਥੇ ਆ ਕੇ ਹੀ ਕੱਢਦੇ ਹਾਂ, ਮਨ ਹਲਕਾ ਕਰਦੇ ਹਾਂ। ਇਹਨਾਂ ਦਾ ਹੀ ਉਪਰਾਲਾ ਜੀ, ਇਹਨਾਂ ਦਾ ਹੀ ਉਪਰਾਲਾ ਹੈ, ਸਭ ਇਹਨਾਂ ਦੇ ਸਦਕੇ ਆ ਜੋ ਰੌਣਕਾਂ ਨੇ।
ਭੈਣ ਭਰਾਵਾਂ ਦੇ ਨਾਲ ਅਸੀਂ ਉਸੇ ਉਦਮ ਦੇ ਨਾਲ ਹੀ ਸਾਰਿਆਂ ਦਾ ਧੰਨਵਾਦ ਕਰਦੇ
ਔਰ ਅਸੀਂ ਤਾਂ ਬਸ ਇਹਨਾਂ ਦੇ ਬਣਾਏ ਹੋਏ ਰਾਹ ਤੇ ਚੱਲਣ ਵਾਲੇ ਹਾਂ ਔਰ ਇਹ ਸਾਡਾ ਮੁੱਢ ਨੇ ਜੀ, ਔਰ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਬਰਕਰਾਰ ਰਹੇ।
ਜੀ, ਬਹੁਤ ਵਧੀਆ ਗੱਲ ਹੈ ਬਹੁਤ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਨਾਲ ਹੀ ਆ ਭੈਣਾਂ ਭਾਈਆਂ ਦੇ
ਇਹ ਤਾਂ ਇਮੋਸ਼ਨਲ ਹੋ ਗਿਆ ਜੀ।
ਸਾਉਣ ਵੀਰ ਕਰੇ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਰੱਖੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਕਰੀਆਂ ਕਰੇ, ਭਾਦੋ ਚੰਦਰੀ।
ਸੋ ਬਹੁਤ ਬਹੁਤ ਮੁਬਾਰਕਾਂ ਜੀ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ।